ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਕਰਾਂਗੇ ਅਗਲੇ ਛੇ ਸੱਤ ਦਿਨਾਂ ਦੀ, ਯਾਨੀ ਕਿ ਚੌਵੀ ਪੱਚੀ ਜਨਵਰੀ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਔਰ ਹਰਿਆਣੇ ਰਾਜਸਥਾਨ ਦੇ ਮੌਸਮ ਦੀ ਵੀ ਗੱਲ ਕਰਾਂਗੇ। ਸੋ ਇਸ ਵੇਲੇ ਦੀ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਅਠਾਰਾਂ ਜਨਵਰੀ ਦਾ ਅੱਜ ਦਿਨ ਲਗਭਗ ਲੰਘ ਚੁੱਕਿਆ, ਸ਼ਾਮ ਦੇ ਆਥਣ ਦੇ ਲਗਭਗ ਸਾਢੇ ਛੇ ਵਜਣ ਜਾ ਰਹੇ ਆ ਜੀ। ਜੇਕਰ ਗੱਲ ਪੰਜਾਬ ਦੀ ਕਰੀਏ ਤਾਂ ਸਕਰੀਨ 'ਤੇ ਦੇਖ ਸਕਦੇ ਹਾਂ ਕਿ ਇਸ ਵੇਲੇ ਬੱਦਲਵਾਈ ਇੱਕ ਜਿਹੜੀ ਉੱਪਰ ਦੀ ਲੰਘਦੀ ਹੋਈ ਆ ਪੰਜਾਬ ਦੇ ਉੱਪਰ ਤੇ ਬਹੁਤੇ ਖੇਤਰਾਂ ਦੇ ਅੱਜ ਬੱਦਲਵਾਈ ਜਿਹੜੀ ਆ ਉੱਪਰ ਦੀ ਗੁਜ਼ਰ ਰਹੀ ਆ। ਜਿਵੇਂ ਕਿ ਅਸੀਂ ਤੁਹਾਨੂੰ ਸਵੇਰ ਦੀ ਵੀਡੀਓ ਦੇ ਵਿੱਚ ਵੀ ਅਪਡੇਟ ਦਿੱਤੀ ਸੀ ਕਿ ਇੱਕ ਸਿਸਟਮ ਲੰਘ ਰਿਹਾ ਜੀ ਪੰਜਾਬ ਦੇ ਉੱਪਰ ਦੀ, ਹਰਿਆਣਾ ਰਾਜਸਥਾਨ ਦੇ ਉੱਪਰ ਦੀ, ਅਤੇ ਇਸ ਸਿਸਟਮ ਦੇ ਸਦਕਾ ਅੱਜ ਸਾਰਾ ਦਿਨ ਬੱਦਲਵਾਈ ਦਾ ਦੌਰ ਰਿਹਾ। ਜਿੱਥੇ ਕਿਤੇ ਕਿਤੇ ਸੂਰਜ ਨੇ ਥੋੜ੍ਹੀ ਦੇਰ ਲਈ ਝਾਤੀਆਂ ਮਾਰੀਆਂ ਵੀ, ਉੱਥੇ ਵੀ ਜਿਹੜੀ ਬੱਦਲਵਾਈ ਕਰਕੇ ਕੋਈ ਬਹੁਤਾ ਅਸਰ ਧੁੱਪ ਦਾ ਅੱਜ ਲੱਗਿਆ ਨਹੀਂ ਅਤੇ ਸੀਤ ਲਹਿਰ ਜਾਰੀ ਹੈ ਜੀ। ਠੰਡ ਅੱਜ ਸਾਰਾ ਦਿਨ ਉਸੇ ਤਰ੍ਹਾਂ ਜਾਰੀ ਹੈ। ਅੱਜ ਰਾਤ ਦੀ ਗੱਲ ਕਰੀਏ, ਇਹ ਬੱਦਲਵਾਈ ਉਸੇ ਤਰ੍ਹਾਂ ਲੰਘਦੀ ਰਹਿਣੀ ਹੈ, ਜਿਵੇਂ ਸਾਰੇ ਖੇਤਰਾਂ ਦੇ ਉੱਪਰ ਦੇ ਬੱਦਲ ਗੁਜ਼ਰ ਰਹੇ ਨੇ। ਅਤੇ ਕੱਲ੍ਹ ਦੇ ਦਿਨ ਦੇ ਦੌਰਾਨ ਕੱਲ੍ਹ ਸਵੇਰੇ ਪੰਜਾਬ ਦੇ ਕਹਿ ਲਈਏ ਮਾਲਵਾ ਖੇਤਰ ਦੇ ਵਿੱਚ ਧੁੰਦ ਜ਼ਮੀਨੀ ਲੈਵਲ 'ਤੇ ਫਿਰ ਤੋਂ ਬਣ ਸਕਦੀ ਹੈ। ਅਲਰਟ ਕੱਲ੍ਹ ਧੁੰਦ ਦੇ ਮੌਸਮ ਵਿਭਾਗ ਵੱਲੋਂ ਜਾਰੀ ਕੀਤੇ ਜਾ ਚੁੱਕੇ ਨੇ, ਉਹ ਵੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਾਂਗੇ। ਕੱਲ੍ਹ ਖਾਸ ਕਰ ਮਾਲਵਾ ਖੇਤਰ, ਮਾਲਵੇ ਦੇ ਪੱਛਮੀ ਜ਼ਿਲ੍ਹੇ, ਪੂਰਬੀ ਜ਼ਿਲ੍ਹੇ, ਪੁਆਧ ਖੇਤਰ ਅਤੇ ਦੁਆਬਾ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਧੁੰਦ ਜ਼ਮੀਨੀ ਤੌਰ 'ਤੇ ਕਾਫੀ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦੀ ਹੈ ਅਤੇ ਹਰਿਆਣੇ ਦੇ ਲਗਭਗ ਸਾਰੇ ਜ਼ਿਲ੍ਹਿਆਂ ਨੂੰ ਔਰ ਰਾਜਸਥਾਨ ਦੇ ਉੱਤਰ ਪੂਰਬੀ ਖੇਤਰਾਂ ਦੇ ਵਿੱਚ ਧੁੰਦ ਦੀ ਚਾਦਰ ਜਿਹੜੀ ਆ ਵੇਖੀ ਜਾਏਗੀ ਕੱਲ੍ਹ ਤੜਕੇ ਸਵੇਰ ਤੱਕ। ਸੋ ਹੁਣ ਦੀ ਗੱਲ ਕਰੀਏ ਜੀ, ਸੱਤ ਸਵਾ ਸੱਤ ਵਜੇ ਤੱਕ ਧੁੰਦ ਜਿਹੜੀ ਆ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ ਇਹਨਾਂ ਖੇਤਰਾਂ ਦੇ ਵਿੱਚ ਬਣਨੀ ਹੁਣ ਇੱਕ ਵਾਰ ਫਿਰ ਤੋਂ ਸ਼ੁਰੂ ਹੋ ਚੁੱਕੀ ਹੈ, ਜਿਹੜੀ ਕਿ ਆਉਂਦੇ ਘੰਟਿਆਂ ਦੇ ਦਰਮਿਆਨ ਸਪਰੈਡ ਹੋਏਗੀ ਅਤੇ ਬਹੁਤੇ ਖੇਤਰਾਂ ਨੂੰ ਪੰਜਾਬ ਦੇ ਕਵਰ ਕਰੇਗੀ। ਜੇਕਰ ਆਉਂਦੇ ਦਿਨਾਂ ਦੀ ਗੱਲ ਕਰੀਏ ਜੀ, ਸਿਸਟਮ ਇੱਕ ਲੱਗਦਾ ਜਾਪ ਰਿਹਾ ਜਿਹੜਾ ਕਿ ਬਾਈ ਤੇਈ ਇਹਨਾਂ ਦਿਨਾਂ ਦੇ ਦਰਮਿਆਨ ਪੰਜਾਬ ਔਰ ਹਰਿਆਣੇ ਦੇ ਕੁਝ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦਾ, ਰਾਜਸਥਾਨ ਦੇ ਉੱਤਰ ਪੂਰਬੀ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦਾ ਅਤੇ ਇਸ ਸਿਸਟਮ ਦੇ ਸਦਕਾ ਕਹਿ ਲਈਏ ਕਿ ਪੰਜਾਬ ਦੇ ਪਚਵੰਜਾ ਸੱਠ ਪਰਸੈਂਟ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਜਿਹੜੇ ਆ ਬਣਦੇ ਜਾਪ ਰਹੇ ਨੇ। ਕਿਤੇ ਕਿਤੇ ਹਲਕੇ ਛਰਾਟੇ ਅਤੇ ਕਿਤੇ ਕਿਤੇ ਦਰਮਿਆਨੇ ਤੌਰ 'ਤੇ ਮੀਂਹ ਜਿਹੜੇ ਆ ਦਰਜ ਹੋ ਸਕਦੇ ਨੇ। ਜ਼ਿਆਦਾਤਰ ਜਿਹੜੇ ਖੇਤਰ ਹੋਣਗੇ ਜੀ, ਉਹ ਪੁਆਧ ਖੇਤਰ ਅਤੇ ਮਾਲਵੇ ਦੇ ਲਗਭਗ ਕਹਿ ਲਈਏ ਪੱਛਮੀ ਤੋਂ ਜਿਹੜੇ ਪੂਰਬੀ ਮਾਲਵੇ ਦੇ ਖੇਤਰ ਆ, ਜਿਹੜੇ ਹਰਿਆਣੇ ਦੇ ਨਾਲ ਲੱਗਦੇ ਜ਼ਿਲ੍ਹੇ ਆ, ਔਰ ਹਰਿਆਣੇ ਦੇ ਉੱਤਰ ਪੂਰਬੀ ਖੇਤਰ ਅਤੇ ਪੱਛਮੀ ਖੇਤਰ ਅਤੇ ਪੂਰਬੀ ਖੇਤਰਾਂ ਦੇ ਵਿੱਚ ਇਹ ਸਿਸਟਮ ਲੱਗਦਾ ਜਾਪ ਰਿਹਾ ਜੀ। ਅਤੇ ਆਉਂਦੇ ਦਿਨਾਂ ਦੇ ਦਰਮਿਆਨ ਵੀਹ ਇੱਕੀ ਦੇ ਲਾਗੇ ਜਾ ਕੇ ਤੁਹਾਨੂੰ ਜਿਹੜੀ ਹੈ ਸਪਸ਼ਟ ਜ਼ਿਲ੍ਹਾਵਾਰ ਅੰਕੜੇ ਵੀ ਤੁਹਾਨੂੰ ਦੱਸਾਂਗੇ ਕਿਹੜੇ ਖੇਤਰਾਂ ਦੇ ਵਿੱਚ ਕਿਹੜੇ ਜ਼ਿਲ੍ਹੇ ਦੇ ਵਿੱਚ ਕਿੰਨੇ ਮੀਂਹ ਦਰਜ ਹੋਣਗੇ। ਫਿਲਹਾਲ ਮਾਝਾ ਖੇਤਰ, ਦੁਆਬਾ ਖੇਤਰ ਅਤੇ ਮਾਲਵੇ ਦੇ ਪੂਰਬੀ ਜ਼ਿਲ੍ਹੇ ਔਰ ਪੱਛਮੀ ਜ਼ਿਲ੍ਹਿਆਂ ਦੇ ਵਿੱਚ ਇਹ ਸਿਸਟਮ ਵੱਡੇ ਤੌਰ 'ਤੇ ਕਾਰਵਾਈਆਂ ਕਰਦਾ ਮੀਂਹ ਦੀਆਂ ਨਜ਼ਰ ਆ ਸਕਦਾ ਬਾਈ, ਤੇਈ ਅਤੇ ਚੌਵੀ ਤਰੀਕ ਨੂੰ। ਇਸ ਤਰ੍ਹਾਂ ਵਾ ਜੀ ਹਰਿਆਣੇ ਰਾਜਸਥਾਨ ਦੇ ਵਿੱਚ ਵੀ ਇਸ ਸਿਸਟਮ ਦੇ ਸਦਕਾ ਕਹਿ ਲਈਏ ਕਿ ਰਾਜਸਥਾਨ ਦੇ ਉੱਤਰ ਪੂਰਬੀ ਖੇਤਰ, ਖਾਸ ਕਰ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਸੂਰਤਗੜ੍ਹ, ਚੂਰੂ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਛਰਾਟੇ ਲੱਗ ਸਕਦੇ ਨੇ ਔਰ ਦੂਜੇ ਪਾਸੇ ਹਰਿਆਣੇ ਦੇ ਪੱਛਮੀ ਅਤੇ ਪੂਰਬੀ ਜ਼ਿਲ੍ਹਿਆਂ ਦੇ ਵਿੱਚ ਅਤੇ ਪੰਜਾਬ ਦੇ ਨਾਲ ਲੱਗਦੀ ਬੈਲਟ ਦੇ ਵਿੱਚ ਮੀਂਹ ਦੇ ਆਸਾਰ ਜਿਹੜੇ ਆ ਬਣਦੇ ਜਾਪ ਰਹੇ ਨੇ। ਪਹਾੜਾਂ ਦੇ ਵਿੱਚ ਬਰਫ਼ਬਾਰੀ ਦਾ ਇੱਕ ਦੌਰ ਲਵਾ ਸਕਦਾ ਜੀ ਇਹ ਸਿਸਟਮ ਬਾਈ ਤੋਂ ਲੈ ਕੇ ਪੱਚੀ ਦੇ ਵਿਚਕਾਰ, ਜਿਹਦੇ ਨਾਲ ਠੰਡ ਦੇ ਵਿੱਚ ਇੱਕ ਵਾਰ ਫਿਰ ਤੋਂ ਚੌਖਾ ਵਾਧਾ ਜਿਹੜਾ ਆ ਦਰਜ ਹੋਏਗਾ ਅਤੇ ਇਸੇ ਤਰ੍ਹਾਂ ਪੰਜਾਬ, ਹਰਿਆਣਾ, ਰਾਜਸਥਾਨ ਨੂੰ ਫਿਰ ਤੋਂ ਇੱਕ ਵਾਰ ਕਵਰ ਕਰੇਗੀ।
ਇੱਕ ਨਜ਼ਰ ਤਾਜ਼ਾ ਅੰਕੜਿਆਂ 'ਤੇ ਲਾ ਲੈਂਦੇ ਹਾਂ ਜੋ ਮੌਸਮ ਵਿਭਾਗ ਨੇ ਜਾਰੀ ਕੀਤੇ ਆ। ਕੱਲ੍ਹ ਦੇ ਲਈ ਯੈਲੋ ਅਲਰਟ ਜਾਰੀ ਕੀਤੇ ਗਏ ਨੇ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਵਿੱਚ ਡੈਂਸ ਫੋਗ ਦੇ, ਯਾਨੀ ਕਿ ਧੁੰਦ ਕੱਲ੍ਹ ਜ਼ਮੀਨੀ ਲੈਵਲ 'ਤੇ ਫਿਰ ਤੋਂ ਬਣ ਸਕਦੀ ਹੈ। ਅਤੇ ਰਡਾਰ ਦੇ ਵਿੱਚ ਜੇਕਰ ਦੇਖੀਏ ਤਾਂ ਸਿਸਟਮ ਸ਼ੋਅ ਹੋ ਰਿਹਾ ਜੀ ਸਕਰੀਨ ਦੇ ਉੱਤੇ, ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਟਿਕ ਲਾ ਕੇ ਵੀ ਦੱਸ ਦਿੰਦੇ ਹਾਂ। ਇੱਕੀ ਤਰੀਕ ਦੀ ਸ਼ਾਮ ਤੋਂ ਬੱਦਲਵਾਈ ਬਣਨੀ ਸ਼ੁਰੂ ਹੋ ਸਕਦੀ ਹੈ, ਜਿਵੇਂ ਕਿ ਦਰਸਾਇਆ ਗਿਆ। ਬਾਈ ਤਰੀਕ ਨੂੰ ਸਿਸਟਮ ਦਾ ਮੁੱਖ ਅਸਰ ਹੋਏਗਾ ਅਤੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਜੇਕਰ ਲੱਗਦੇ ਨੇ ਤਾਂ ਬਾਈ ਤਰੀਕ ਨੂੰ ਲੱਗਣਗੇ। ਤੇਈ ਤਰੀਕ ਨੂੰ ਹਰਿਆਣੇ ਦੇ ਵਿੱਚ ਮੀਂਹ ਦੇ ਆਸਾਰ ਫਿਰ ਤੋਂ ਬਣਨਗੇ, ਕਿਉਂਕਿ ਸਿਸਟਮ ਦਾ ਜ਼ਿਆਦਾ ਜਿਹੜਾ ਅਸਰ ਹੈ ਉਹ ਪੰਜਾਬ ਹਰਿਆਣੇ ਦੇ ਨਾਲ ਲੱਗਦੇ ਜਿਹੜੇ ਜ਼ਿਲ੍ਹੇ ਹੈ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਮੁੱਖ ਤੌਰ 'ਤੇ ਵੇਖਿਆ ਜਾਏਗਾ। ਚੌਵੀ ਪੱਚੀ ਤਰੀਕ ਨੂੰ ਮੌਸਮ ਖੁਸ਼ਕ ਰਹਿ ਸਕਦਾ, ਸੀਤ ਲਹਿਰ ਚੱਲ ਸਕਦੀ ਹੈ ਜੀ। ਧੁੰਦ ਚੌਵੀ, ਪੱਚੀ, ਛੱਬੀ, ਸਤਾਈ ਇਹਨਾਂ ਦਿਨਾਂ ਦੇ ਦਰਮਿਆਨ ਫਿਰ ਤੋਂ ਇੱਕ ਵਾਰ ਬਹੁਤੇ ਏਰੀਆ ਨੂੰ ਕਵਰ ਕਰ ਸਕਦੀ ਹੈ ਜੀ। ਸੋ ਇਹ ਹੈ ਜੀ ਅਪਡੇਟ ਪੱਚੀ ਤਰੀਕ ਤੱਕ ਦੀ। ਬਾਕੀ ਜਿਵੇਂ ਅੰਕੜੇ ਆਉਂਦੇ ਰਹਿਣਗੇ, ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ ਇਸੇ ਟਾਈਮ ਦੇ ਨਾਲ। ਇਜਾਜ਼ਤ ਦਿਓ, ਧੰਨਵਾਦ।